ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਪਿੰਡ ਭੋਲੂ ਵਾਲੇ ਦੇ ਵਿੱਚ।
ਓਏ ਹੋਏ ਓਏ
ਭੋਲੂ ਵਾਲਾ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਤੁੰਬੜ ਭੰਨ ਪਿੰਡ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਮੈਂਹ ਵਿਕਾਊ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਰੇਟ ਆ, ਸਾਰੀ ਜਾਣਕਾਰੀ ਆਪਾਂ ਲੈ ਲੈਨੇ ਆ। ਆਓ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਆ?
ਬਈ ਸਤਿ ਸ਼੍ਰੀ ਅਕਾਲ ਬਾਈ, ਵਧੀਆ ਠੀਕ ਠਾਕ, ਵਧੀਆ ਠੀਕ ਠਾਕ ਬਾਈ।
ਸਿਹਤਾਂ ਦੇ ਪਰਿਵਾਰ ਬਾਈ ਠੀਕ ਆ। ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਵੀਰੇ ਆਪਣਾ?
ਬਾਈ ਮੈਂ ਮੈਂ ਤੀਰਥ ਸਿੰਘ ਆ, ਇੱਧਰ ਆਈ।
ਤਾਂ ਠੀਕ ਆ, ਠੀਕ ਹੈ ਠੀਕ ਆ।
ਹਾਂਜੀ ਬਾਈ ਵਧੀਆ।
ਅੱਛਾ, ਮੈਂ ਵੇਚਣੀ ਇੱਕ ਵੱਡੇ ਬਾਈ ਹਨਾ, ਘਰ ਦੀ ਹੋਈ ਆ ਵੀਰੇ?
ਹਾਂਜੀ ਹਾਂਜੀ ਘਰ ਦੀ ਬਾਈ।
ਠੀਕ ਆ ਵੱਡੇ ਵੀਰੇ, ਕਿੰਨਵਾਂ ਸੂਆ ਸੂੰਦੀ ਆ ਬ੍ਰਦਰ?
ਬਾਈ ਦੂਜੇ ਸੂਏ ਸੂਗੀ ਇਹ।
ਦੂਜੇ ਸੂਏ ਕਿ ਤੀਜੇ?
ਹਾਂਜੀ ਦੂਜੇ ਸੂਏ ਬਾਈ।
ਠੀਕ ਆ ਵੀਰੇ, ਕਿੰਨੇ ਦਿਨ ਬਾਕੀ ਆ?
ਬਾਈ ਦੋ ਤਿੰਨ ਦਿਨ ਲੈ ਜਾਣੇ ਨੇ
ਠੀਕ ਆ, ਦੁੱਧ ਕਿੰਨੇ ਕੁ ਦੇ ਦਿੰਦੀ ਬਾਈ?
ਬਾਈ, ਬਾਰਾਂ ਲੀਟਰ ਆ ਦੋ ਦੋ ਟਾਈਮ ਦਾ।
ਸੀਲ ਠੰਡੀ ਹੈ ਚੋਣ ਚਾਨੂੰ?
ਹਾਂਜੀ
ਠੀਕ ਹੈ, ਘਰੇ ਰੱਖਣ ਵਾਲਾ ਲੈ ਜਾਵੇ, ਲੰਬਾ ਤਾਂ ਨਹੀਂ ਆਉਂਦਾ?
ਨਹੀਂ ਬਾਈ, ਕੋਈ ਲਾਂਭਾ ਨਾ ਆਊਗਾ
ਠੀਕ ਹੈ ਵੱਡੇ ਵੀਰੇ, ਕੀ ਰੇਟ ਰੱਖਾਂਗੇ ਵੱਡੇ ਬਾਈ?
ਬਾਈ। ਇੱਕ ਦਸ ਮੰਗਦੇ ਆ।
ਮਾਣ ਤਾਣ ਕਰ ਦੇਂਗਾ ਵਿੱਚੋਂ, ਭਾਰ ਭੂਰ ਦੀ ਸ਼ਿਕਾਇਤ ਤਾਂ ਨਹੀਂ ਹੈਗੀ?
ਹਾਂਜੀ ਬਾਈ, ਮਾਨਤਾਨ ਜ਼ਰੂਰ। ਨਹੀਂ ਬਾਈ, ਕੋਈ ਨਹੀਂ ਸ਼ਿਕਾਇਤ, ਗਾਰੰਟੀ ਹੋਊ ਆਪਣੀ।
ਠੀਕ ਹੈ ਬਈ, ਦੱਸ ਦੇ ਜੇ ਹੈਗੀ ਉੱਨੀ ਇੱਕੀ, ਕੋਈ ਚੱਕਰ ਨਹੀਂ ਹੈ।
ਓਏ
ਹੈ ਵੱਡੇ ਬਾਈ, ਮੈਂ ਹੈਗੀ ਉੱਨੀ ਇੱਕੀ ਤਾਂ ਦੱਸ ਦੇ, ਕੋਈ ਚੱਕਰ ਨਹੀਂ।
ਹਾਂਜੀ ਨਹੀਂ ਨਹੀਂ ਬਾਈ, ਕੋਈ ਚੱਕਰ ਨਹੀਂਗਾ ਬਾਈ।
ਬਸ ਠੀਕ ਹੈ। ਅੱਛਾ, ਇੱਕ ਦਸ ਤੋਂ ਮਾਣ ਤਾਣ ਖੁੱਲਾ ਡੋਲਾ ਕਰਨਾ ਪੈਣਾ ਤੈਨੂੰ।
ਹਾਂਜੀ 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 ਖੁੱਲਾ ਡੁੱਲਾ ਕਰਾਂਗੇ।
ਠੀਕ ਹੈ, ਨੰਬਰ ਦੱਸੀ ਵੀਰੇ ਕਿੰਨਾ ਆਪਣਾ ਬਾਈ?
ਸੱਤਰ ਅੱਠ ਇਕਹੱਤਰ ਸਤਵੰਜਾ ਨੌ ਬਵੰਜਾ, ਸੱਤਰ ਅੱਠ ਇਕਹੱਤਰ ਸਤਵੰਜਾ ਨੌ ਬਵੰਜਾ।
ਹਾਂ, ਇੱਕ ਵਾਰੀ ਹੋਰ ਆਉਣ ਦੇ ਜੀ। ਠੀਕ ਹੈ। ਅੱਛਾ, ਟੀਕਾ ਭਰਾਇਆ ਸੀ ਜਾਂ ਸਾਹਣ ਤੋਂ ਕ੍ਰਾਸ ਕਰਾਈ ਸੀ?
ਬਾਈ ਸਾਨ ਤੋਂ ਕਰਵਾਈ ਵੀ ਹੈ।
ਠੀਕ ਹੈ ਵੀਰੇ, ਠੀਕ ਹੈ ਬਾਈ। ਤੇ ਦੁੱਧ ਬਾਰਾਂ ਲੀਟਰ ਦੀ, ਗਿਆਰਾਂ ਬਾਰਾਂ ਤਾਂ ਦੇ ਹੀ ਦਿੰਦੀ, ਖੁੱਲੀ ਪਏ ਆ। ਹਾਂ ਲੈ ਮਿੱਤਰੋ, ਦਰਮਿਆਨੇ ਸਾਈਜ਼ ਦੇ ਵਿੱਚ ਆ, ਗੋਲ ਮਟੋਲ ਮੈਂ ਆ, ਲੇਵੇ ਭਾਂਡੇ ਵਾਲੀ ਆ, ਕਰਮ ਵਾਲੀ।
ਹਾਂਜੀ ਹਾਂਜੀ ਬਾਈ।
ਇੱਕ ਦਸ ਡਿਮਾਂਡ ਆ, ਘਰੇਲੂ ਪਰਿਵਾਰ ਦੇ ਕੋਲੇ ਆ, ਘਰੇਲੂ ਪਰਿਵਾਰ ਦੇ ਕੋਲੇ ਤੇ ਪਿੰਡ ਭੋਲੂ ਵਾਲੇ ਦੇ ਵਿੱਚ ਆ।
ਬਸ ਓਏ ਬਸ, ਨਾ ਯਾਰ ਨਾ ਯਾਰ, ਖੜ ਜਾ।
ਸੋਹਣੀ ਸੁਨੱਖੀ ਮੈਂਹ ਆ, ਜਿਹੜੇ ਭਰਾ ਨੂੰ ਚਾਹੀਦੀ ਆ ਬਾਈ ਇਹਨਾਂ ਨਾਲ ਰਾਬਤਾ ਕਾਇਮ ਕਰ ਲਿਆ ਤੇ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਭੋਲੂ ਵਾਲਾ, ਜ਼ਿਲ੍ਹਾ ਫਰੀਦਕੋਟ।